ਵਾਹਿਗੁਰੂ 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 ਵਾਹਿਗੁਰੂ। ਗੁਰਮੁਖ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਰੱਖੜੀ ਦੇ ਉੱਪਰ, ਤੇ ਉਸ ਤੋਂ ਪਹਿਲਾਂ ਆਪਾਂ ਗੁਰੂ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਦੁਆਰਾ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਲੋਕਾਂ ਨੇ ਰੱਖੜੀ ਦੇ ਤਿਉਹਾਰ ਦੇ ਉੱਤੇ ਇੰਨਾ ਜ਼ਿਆਦਾ ਜ਼ੋਰ ਲਾਇਆ ਹੁੰਦਾ ਹੈ ਕਿ ਜੋ ਰੱਖੜੀ ਦਾ ਤਿਉਹਾਰ ਹੈ, ਇਹ ਤਿਉਹਾਰ ਸਿੱਖਾਂ ਦਾ ਨਹੀਂ ਹੈ, ਕਿਉਂਕਿ ਸਿੱਖਾਂ ਦਾ ਕੋਈ ਧਾਗੇ ਵਾਲੇ ਤਿਉਹਾਰ ਨਾਲ ਕੋਈ ਸੰਬੰਧਿਤ ਨਹੀਂ ਹੈ। ਇੱਕ ਧਾਗੇ ਦੇ ਨਾਲ ਕਿਸੇ ਦੀ ਰੱਖਿਆ ਨਹੀਂ ਹੋ ਸਕਦੀ, ਕਿਉਂਕਿ ਜੇ ਇਹ ਧਾਗੇ ਵਾਲੇ, ਜਿਵੇਂ ਅਸੀਂ ਦੇਖਦੇ ਹਾਂ, ਇੱਕ ਫੋਟੋ ਬਹੁਤ ਜ਼ਿਆਦਾ ਪ੍ਰਚਲਿਤ ਹੁੰਦੀ ਹੈ, ਆਪਾਂ ਦੇਖਦੇ ਹਾਂ ਫੋਟੋ ਦੇ ਉੱਤੇ ਬੇਬੇ ਨਾਨਕੀ ਬਾਬੇ ਨਾਨਕ ਦੇ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਰੱਖੜੀ ਬੰਨ੍ਹਦੇ ਦਿਖਾਏ ਗਏ ਹਨ। ਉਹ ਫੋਟੋ ਬਿਲਕੁਲ ਝੂਠ ਹੈ, ਕਿਉਂਕਿ ਉਸ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਉਹ ਇੱਕ ਕਲਾਕਾਰ ਦੀ ਕੀਤੀ ਹੋਈ ਕਲਪਨਾ ਹੈ, ਉਹ ਸੱਚ ਨਹੀਂ ਹੈ, ਕਿਉਂਕਿ ਉਸ ਦੇ ਵਿੱਚ ਬਾਬਾ ਨਾਨਕ ਜੀ ਦੀ, ਗੁਰੂ ਨਾਨਕ ਸਾਹਿਬ ਜੀ ਦੀ ਉਮਰ ਬਹੁਤ ਹੀ ਵੱਡੀ ਦਿਖਾਈ ਗਈ ਹੈ, ਜੋ ਲਗਭਗ ਸੱਤਰ ਅੱਸੀ ਸਾਲ ਦੀ ਉਮਰ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਉਸ ਫੋਟੋ ਦੇ ਤਸਵੀਰ ਦੇ ਵਿੱਚ ਦਿਖਾਈ ਗਈ ਹੈ। ਪਰ ਜਿਵੇਂ ਦੇਖਦੇ ਹਾਂ, ਬੇਬੇ ਨਾਨਕੀ ਦਾ ਜੋ ਪੰਦਰਾਂ ਸੌ ਅਠਾਰਾਂ ਈਸਵੀ ਦੇ ਵਿੱਚ ਚਲਾਣਾ ਕਰ ਗਏ ਸਨ, ਉਸ ਸਮੇਂ ਗੁਰੂ ਨਾਨਕ ਦੇਵ ਜੀ ਦੀ ਉਮਰ ਕੁੱਲ ਉਣੰਜਾ ਸਾਲ ਸੀ, ਕਿਉਂਕਿ ਉਣੰਜਾ ਸਾਲ ਦੀ ਉਮਰ ਦੇ ਵਿੱਚ ਇੰਨਾ ਬਜ਼ੁਰਗ ਆਦਮੀ ਨਹੀਂ ਦਿਖਾਈ ਦਿੰਦਾ, ਜੋ ਕਿ ਫੋਟੋ ਦੇ ਵਿੱਚ ਦਿਖਾਇਆ ਗਿਆ ਹੈ। ਇਹਦਾ ਮਤਲਬ ਇਹ ਫੋਟੋ ਸਭ ਝੂਠ ਹੈ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਦੂਸਰਾ, ਧਾਗੇ ਨਾਲ ਰੱਖਿਆ ਨਹੀਂ ਹੋ ਸਕਦੀ। ਕਈ ਲੋਕ ਕਹਿੰਦੇ ਹਨ ਕਿ ਜੋ ਰੱਖੜੀ ਤਿਉਹਾਰ ਹੈ, ਭੈਣ ਅਤੇ ਭਰਾ ਦਾ ਪਿਆਰ ਦੀ ਨਿਸ਼ਾਨੀ ਦੱਸਦੇ ਹਨ। ਸਭ ਕੋਰਾ ਝੂਠ ਹੈ ਕਿ ਜੇ ਅਸੀਂ ਇੱਕ ਦੂਜੇ ਦੇ ਰੱਖੜੀ ਨਹੀਂ ਬੰਨਾਂਗੇ, ਧਾਗਾ ਨਹੀਂ ਬੰਨਾਂਗੇ, ਕੀ ਭੈਣ ਭਾਈ ਦਾ ਪਿਆਰ ਨਹੀਂ ਹੈ?
ਉਹ ਸਭ ਡੁਪਲੀਕੇਟ ਹੋ ਜਾਂਦਾ ਹੈ। ਇਹ ਸਭ ਸਾਨੂੰ ਗਲਤ ਸਾਈਡ 'ਤੇ ਲਾਇਆ ਗਿਆ। ਠੀਕ ਹੈ, ਮੈਂ ਮੰਨਦਾ ਜਿਨ੍ਹਾਂ ਦਾ ਤਿਉਹਾਰ ਆ ਉਹਨਾਂ ਨੂੰ ਮਨਾਉਣਾ ਚਾਹੀਦਾ। ਹਿੰਦੂ ਵੀਰ ਅਤੇ ਭੈਣ ਇਹਨਾਂ ਨੂੰ ਮਨਾਉਣ, ਆਪਾਂ ਨੂੰ ਕੀ ਦਿੱਕਤ ਹੈ? ਕਿਉਂਕਿ ਮਨਾਉਣਾ ਚਾਹੀਦਾ ਉਹਨਾਂ ਨੂੰ, ਉਹਨਾਂ ਦਾ ਤਿਉਹਾਰ ਹੈ। ਪਰ ਸਾਡਾ ਸਿੱਖ ਕੌਮ ਦਾ ਤਿਉਹਾਰ ਨਹੀਂ ਹੈ, ਕਿਉਂਕਿ ਗੁਰਮਤਿ ਇਸ ਚੀਜ਼ ਨੂੰ, ਧਾਗਿਆਂ ਨੂੰ ਨਹੀਂ ਮੰਨਦੀ। ਧਾਗਿਆਂ ਦੇ ਵਿੱਚ ਗੁਰਮਤਿ ਵਿਸ਼ਵਾਸ ਨਹੀਂ ਰੱਖਦੀ। ਇਹਦਾ ਮਤਲਬ ਜੇ ਅਸੀਂ ਉਸ ਧਾਗਿਆਂ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਤਾਂ ਅਸੀਂ ਗੁਰੂ ਦੇ ਸਿੱਖ ਨਹੀਂ ਹੈ, ਕਿਉਂਕਿ ਸਾਨੂੰ ਰੱਖਿਆ ਕਰਨ ਦੇ ਲਈ ਗੁਰੂ ਜੀ ਨੇ ਇੱਕ ਸ੍ਰੀ ਸਾਹਿਬ ਦਿੱਤੀ ਹੋਈ ਹੈ, ਕਿਰਪਾਨ ਦਿੱਤੀ ਹੋਈ ਹੈ। ਕਿਉਂਕਿ ਇਸੀ ਕਾਰਨ ਅੰਮ੍ਰਿਤ ਦੇ ਵਿੱਚ ਜਦੋਂ ਅੰਮ੍ਰਿਤ ਛਕਾਇਆ ਗਿਆ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਸਾਹਿਬ ਕਿਰਪਾਨ ਨੂੰ ਪਹਿਨਣਾ ਜ਼ਰੂਰੀ ਕੀਤਾ, ਕਿਉਂਕਿ ਉਸ ਦੇ ਵਿੱਚ ਆਦਮੀ ਅਤੇ ਔਰਤ ਦੋਨਾਂ ਦੇ ਲਈ ਕਿਰਪਾਨ ਪਹਿਨਣਾ ਜ਼ਰੂਰੀ ਹੈ, ਕਿਉਂਕਿ ਔਰਤ ਆਪਣੀ ਰੱਖਿਆ ਆਪ ਕਰ ਸਕੇ। ਹੁਣ ਅਸੀਂ ਦੇਖਦੇ ਹਾਂ ਭਾਈ ਭੈਣ ਦੀ ਰੱਖਿਆ ਕਿਵੇਂ ਕਰ ਸਕਦਾ? ਕੀ ਅਸੀਂ ਚੌਵੀ ਘੰਟੇ ਭੈਣ ਦੇ ਨਾਲ ਰਹਿ ਸਕਦੇ ਹਾਂ? ਨਹੀਂ ਰਹਿ ਸਕਦੇ, ਕਿਉਂਕਿ ਮੰਨ ਲਓ ਭਾਈ ਅਮਰੀਕਾ ਦੇ ਵਿੱਚ ਬੈਠਾ ਅਤੇ ਭੈਣ ਇੱਥੇ ਭਾਰਤ ਦੇ ਵਿੱਚ ਆ, ਭੈਣ 'ਤੇ ਇੱਥੇ ਮਜੀ ਮੁਸੀਬਤ ਆ ਗਈ ਜਾਂ ਭੈਣ ਨੂੰ ਕਿਸੇ ਗੁੰਡਿਆਂ ਨੇ ਘੇਰ ਲਿਆ, ਅਤੇ ਕੀ ਭਾਈ ਅਮਰੀਕਾ ਦੇ ਵਿੱਚੋਂ ਆ ਕੇ ਰੱਖਿਆ ਕਰ ਸਕਦਾ ਹੈ? ਉਹ ਰੱਖਿਆ ਨਹੀਂ ਕੀਤੀ ਜਾ ਸਕਦੀ। ਉਹ ਰੱਖਿਆ ਕਰਨ ਦੇ ਲਈ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਸਤਰ ਬਖਸ਼ਿਸ਼ ਕੀਤਾ ਹੋਇਆ ਗਾ। ਇਸ ਕਰਕੇ ਜਿਵੇਂ ਅਤੇ ਅਸੀਂ ਇਤਿਹਾਸ ਦੇ ਵਿੱਚ ਦੇਖਦੇ ਹਾਂ, ਇਤਿਹਾਸ ਦੇ ਵਿੱਚ ਕੀ ਦੇਖਦੇ ਹਾਂ ਕਿ ਬੀਬੀ ਦੀਪ ਸਿੰਘ, ਬੀਬੀ ਦੀਪ ਕੌਰ, ਬੀਬੀ ਦੀਪ ਕੌਰ ਆਪਣੇ ਜਥੇ ਦੇ ਨਾਲ ਜਾ ਰਹੀ ਸੀ। ਜਥੇ ਦੇ ਨਾਲ ਜਾਂਦੇ ਜਾਂਦੇ ਜਥਾ ਕੁਝ ਸਮੇਂ ਲਈ ਰੁਕਿਆ ਅਤੇ ਬੀਬੀ ਜੀ ਅੱਗੇ ਚਲੇ ਗਏ। ਬੀਬੀ ਦੀਪ ਕੌਰ ਨੂੰ ਚਾਰ ਪਠਾਨਾਂ ਨੇ ਘੇਰ ਲਿਆ ਕਿ ਇਹਨੂੰ ਅਸੀਂ ਬੰਦੀ ਬਣਾ ਕੇ ਲੈ ਚੱਲਾਂਗੇ, ਪਰ ਬੀਬੀ ਜੀ ਗੱਤਕੇ ਦੇ ਜੌਹਰ ਜਾਣਦੇ ਸਨ ਅਤੇ ਬੀਬੀ ਜੀ ਨੇ ਆਪਣੀ ਰੱਖਿਆ ਕਰਦੇ ਹੋਏ ਚਾਰੇ ਪਠਾਣਾਂ ਨੂੰ ਧੂਲ ਚਟਾ ਦਿੱਤੀ। ਅਤੇ ਇਸ ਕਾਰਨ ਜਦੋਂ ਤੱਕ ਜਥਾ ਪਹੁੰਚਿਆ, ਉਹਨਾਂ ਚਾਰੇ ਪਠਾਣਾਂ ਨੂੰ ਬੀਬੀ ਜੀ ਨੇ ਹਰਾ ਦਿੱਤਾ। ਅਤੇ ਇਸ ਕਰਕੇ ਜੇ ਹੁਣ ਰੱਖਿਆ ਕਰਨੀ ਹੈ, ਉਸ ਦੇ ਲਈ ਗੁਰੂ ਜੀ ਨੇ ਸਾਨੂੰ ਕਿਰਪਾਨ ਦਿੱਤੀ ਹੋਈ ਹੈ।
ਉਹ ਕਿਰਪਾਨ ਇਸੀ ਲਈ ਦਿੱਤੀ ਹੈ ਕਿ ਹਰ ਭੈਣ ਵੀਰ ਆਪਣੀ ਰੱਖਿਆ ਕਰ ਸਕੇ। ਉਹ ਸਾਨੂੰ ਇੱਕ ਸ਼ਸਤਰ ਦਿੱਤਾ ਗਿਆ ਹੈ, ਨਾ ਕਿ ਕਈ ਲੋਕ ਜਿਵੇਂ ਕਹਿੰਦੇ ਹਨ, ਮੈਂ ਇਹ ਵੀ ਸੁਣੇ ਹਨ, ਕਹਿੰਦੇ ਕਿ ਇਹ ਤਾਂ ਗੁਰੂ ਜੀ ਨੇ ਪਿਆਰ ਦੀ ਨਿਸ਼ਾਨੀ ਦਿੱਤੀ ਹੈ। ਪਿਆਰ ਦੀ ਨਿਸ਼ਾਨੀ ਨਹੀਂ, ਸਾਨੂੰ ਰੱਖਿਆ ਕਰਨ ਦੇ ਲਈ ਇੱਕ ਸ਼ਸਤਰ ਦਿੱਤਾ, ਜੋ ਕਿ ਉਹ ਸਾਡੀ ਗਲਤੀ ਹੈ, ਅਸੀਂ ਛੋਟੀ ਤੋਂ ਛੋਟੀ ਸ੍ਰੀ ਸਾਹਿਬ ਪਾਉਂਦੇ ਹਾਂ। ਥੋੜ੍ਹੀ ਵੱਡੀ ਸ੍ਰੀ ਸਾਹਿਬ ਪਹਿਨੋ ਅਤੇ ਉਹ ਆਪਣੀ ਰੱਖਿਆ ਕਰਨ ਦੇ ਲਈ ਜੋ ਜਿਸਦਾ ਅਸੀਂ ਇਸਤੇਮਾਲ ਕਰ ਸਕੀਏ। ਰੱਖੜੀ ਠੀਕ ਹੈ, ਜਿਸਦਾ ਤਿਉਹਾਰ ਹੈ ਮਨਾਉਣਾ ਚਾਹੀਦਾ ਹੈ, ਪਰ ਇਹ ਸਾਡਾ ਸਿੱਖਾਂ ਦਾ ਤਿਉਹਾਰ ਨਹੀਂ ਹੈ। ਕਿਉਂਕਿ ਜਿਵੇਂ ਹੁਣ ਰੱਖੜੀ ਨੂੰ ਹਿੰਦੀ ਦੇ ਵਿੱਚ ਰਕਸ਼ਾ ਬੰਧਨ ਕਹਿੰਦੇ ਹਨ। ਰਕਸ਼ਾ ਬੰਧਨ ਦੋ ਸ਼ਬਦ ਬਣ ਗਏ। ਰਕਸ਼ਾ ਭਾਵ ਰਕਸ਼ਾ ਕਰਨੀ ਅਤੇ ਬੰਧਨ ਦਾ ਮਤਲਬ ਆ ਬਚਨ ਦੇ ਵਿੱਚ ਬੰਨ੍ਹਣਾ। ਇਹਦਾ ਮਤਲਬ ਭੈਣ ਆਪਣੇ ਭਾਈ ਨੂੰ ਬਚਨ ਦੇ ਵਿੱਚ ਬੰਨ੍ਹਦੀ ਹੈ ਰੱਖੜੀ ਨਾਲ ਕਿ ਤੂੰ ਮੇਰੀ ਰੱਖਿਆ ਕਰੇਗਾ। ਇਹਦਾ ਮਤਲਬ ਜੇ ਰੱਖੜੀ ਨਹੀਂ ਬੰਨ੍ਹੇਗੀ ਤਾਂ ਉਹ ਰੱਖਿਆ ਨਹੀਂ ਕਰੇਗਾ, ਕਿਉਂਕਿ ਉਹਨਾਂ ਨੂੰ ਭੈਣ ਭਾਈ ਦੇ ਪਿਆਰ 'ਤੇ ਵਿਸ਼ਵਾਸ ਹੀ ਨਹੀਂ ਹੈ। ਇਸ ਕਰਕੇ ਇਸ ਤਰ੍ਹਾਂ ਜੋ ਇਹ ਚੱਲਦਾ ਹੈ, ਗੁਰੂ ਨਾਨਕ ਦੇਵ ਜੀ ਅਤੇ ਬੇਬੇ ਨਾਨਕੀ ਦੀ ਜੋ ਫੋਟੋ ਬਣਾਈ ਹੈ, ਉਹ ਵੀ ਡੁਪਲੀਕੇਟ ਹੈ, ਨਕਲੀ ਹੈ, ਉਹਦੇ ਵਿੱਚ ਕੁਛ ਵੀ ਸੱਚਾ ਨਹੀਂ ਹੈ। ਪਰ ਕਈ ਬੀਬੀਆਂ ਜਾਂ ਕੋਈ ਭਾਈ, ਜ਼ਿਆਦਾਤਰ ਬੀਬੀਆਂ ਕਿ ਕਈ ਵਾਰੀ ਜਿਵੇਂ ਨਿਸ਼ਾਨ ਸਾਹਿਬ ਨਾਲ ਰੱਖੜੀ ਬੰਨ੍ਹ ਦੇਣਾ ਜਾਂ ਕਿਸੇ ਹੋਰ ਚੀਜ਼ ਨਾਲ, ਇਸ ਚੀਜ਼ ਦਾ ਕੋਈ ਮਤਲਬ ਨਹੀਂ ਹੈ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਅਤੇ ਧੀਆਂ ਹੋ ਤੇ ਇਸ ਚੱਕਰ ਦੇ ਵਿੱਚ ਨਾ ਪਾਓ, ਕਿਉਂਕਿ ਸਾਨੂੰ ਗੁਰੂ ਜੀ ਨੇ ਧਾਗਿਆਂ ਨਾਲ ਨਹੀਂ ਜੋੜਿਆ ਅਤੇ ਧਾਗਿਆਂ ਨਾਲ ਕਿਤੇ ਵੀ ਰੱਖਿਆ ਨਹੀਂ ਹੋ ਸਕਦੀ। ਉਹਦੇ ਲਈ ਅੱਜ ਕੱਲ੍ਹ ਤਾਂ ਕੁਛ ਇਹੋ ਜਿਹੇ ਕੇਸ ਹੁੰਦੇ ਹਨ ਜੋ ਰੱਖੜੀ ਦੀ ਵਜ੍ਹਾ ਨਾਲ ਸਾਡੇ ਪਰਿਵਾਰਾਂ ਦੇ ਵਿੱਚ ਵੀ ਫਰਕ ਪੈ ਜਾਂਦਾ ਹੈ। ਜਿਵੇਂ ਆਪਾਂ ਦੇਖਦੇ ਹਾਂ, ਕਈ ਵਾਰ ਭੈਣ ਜ਼ਿਆਦਾ ਪੈਸੇ ਮੰਗਦੀ ਏ, ਭਾਈ ਨਹੀਂ ਦੇ ਦੇ ਪਾਉਂਦਾ, ਅਤੇ ਉਹ ਸਮੇਂ ਵੀ ਸਾਡੇ ਪਿਆਰ ਦੇ ਵਿੱਚ ਜਾਂ ਕੋਈ ਵੱਡੀ ਚੀਜ਼ ਮੰਗ ਲੈਂਦੀ ਹੈ ਭੈਣ ਰੱਖੜੀ ਬੰਨ੍ਹਣ ਤੋਂ ਬਾਅਦ, ਅਤੇ ਉਸ ਸਮੇਂ ਵੀ ਕਈ ਵਾਰ ਸਾਡਾ ਆਪਸ ਮੇਂ ਗੁੱਸਾ ਭੈਣ ਭਾਈ ਦਾ ਹੋ ਜਾਂਦਾ ਹੈ ਅਤੇ ਰਿਸ਼ਤਾ ਵੀ ਟੁੱਟ ਜਾਂਦਾ ਹੈ। ਇਸ ਕਰਕੇ ਇਸ ਰੱਖੜੀ ਨੂੰ ਅੱਜ ਕੱਲ੍ਹ ਤਿਉਹਾਰ ਦਾ, ਜਿਵੇਂ ਹੁਣ ਦੋ ਦਿਨਾਂ ਬਾਅਦ ਰੱਖੜੀ ਹੈ, ਅਤੇ ਅੱਜ ਤੋਂ ਮੈਂ ਦੇਖਦਾ ਹਾਂ ਕਿ ਬਹੁਤ ਭੈਣ ਭਾਈ ਜਾ ਰਹੇ ਨੇ, ਮੋਟਰਸਾਈਕਲਾਂ ਦੇ ਉੱਪਰ ਬੈਗ ਭਰ ਕੇ ਲਿਜਾ ਰਹੇ ਨੇ ਅਤੇ ਉੱਧਰੋਂ ਬੈਗ ਭਰ ਕੇ ਲਿਆ ਰਹੇ ਨੇ, ਅਤੇ ਉਹ ਚੀਜ਼ ਦਾ ਕੋਈ ਮਤਲਬ ਨਹੀਂ ਹੈ।
ਪਰ ਠੀਕ ਹੈ, ਸਾਡੇ ਸਿੱਖਾਂ ਦਾ ਤਿਉਹਾਰ ਨਹੀਂ ਹੈ। ਮੈਂ ਅੱਗੇ ਤੋਂ ਇਹੀ ਬੇਨਤੀ ਕਰਾਂਗਾ ਕਿ ਅਸੀਂ ਇਸ ਫਾਲਤੂ ਦੇ ਕਰਮ ਕਾਂਡਾਂ ਦੇ ਵਿੱਚ ਨਾ ਪਈਏ ਅਤੇ ਅਸੀਂ ਗੁਰੂ ਦੇ ਲੜ ਲੱਗੀਏ। ਜੇ ਮਨਾਉਣੀ ਹੈ ਰੱਖੜੀ ਤਾਂ ਉਸਦਾ ਤਰੀਕਾ ਕੁਛ ਅਲੱਗ ਹੈ, ਸਾਡੇ ਗੁਰਮਤਿ ਦੇ ਹਿਸਾਬ ਨਾਲ ਕਰੋ। ਫਿਰ ਭੈਣਾਂ ਨੂੰ ਆਪਣੇ ਭਾਈ ਨੂੰ ਵਧੀਆ ਸ੍ਰੀ ਸਾਹਿਬ, ਵੱਡੀਆਂ ਕਿਰਪਾਨਾਂ, ਇਹ ਚੀਜ਼ਾਂ ਦੇਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਉਹ ਅੱਗੇ ਆਪਦੇ ਆਉਣ ਵਾਲੇ ਸਮੇਂ ਦੇ ਵਿੱਚ ਰੱਖਿਆ ਕਰ ਸਕੇ। ਅਤੇ ਭੈਣਾਂ ਭੈ ਭੈਣਾਂ ਦੇ ਲਈ ਭਰਾਵਾਂ ਦਾ ਫਰਜ਼ ਕੀ ਬਣਦਾ ਹੈ? ਭਰਾਵਾਂ ਦਾ ਫਰਜ਼ ਇਹ ਬਣਦਾ ਹੈ ਕਿ ਉਸਦੇ ਲਈ ਭੈਣਾਂ ਨੂੰ ਵਧੀਆ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਦਿੱਤੀਆਂ ਜਾਣ, ਜਿਹਦੇ ਵਿੱਚ ਸਿੱਖ ਬੀਬੀਆਂ ਨੇ ਕਿਵੇਂ ਆਪਣਾ ਜੀਵਨ ਗੁਜ਼ਾਰਿਆ ਅਤੇ ਆਪਣੇ ਜੀਵਨ ਦੇ ਵਿੱਚ ਕਿਵੇਂ ਸੰਘਰਸ਼ ਕੀਤੇ, ਕਿਵੇਂ ਕੀ ਕੀਤਾ, ਇਸ ਦੇ ਬਾਰੇ ਬੀਬੀਆਂ ਫਿਰ ਉਸ ਇਤਿਹਾਸ ਨੂੰ ਪੜ੍ਹ ਕੇ ਗੁਰੂ ਦੇ ਲੜ ਲੱਗਣ ਅਤੇ ਗੁਰੂ ਵਾਲੀਆਂ ਬਣਨ ਅਤੇ ਗੁਰੂ ਦੀ ਜੋ ਪਾਏ ਹੋਏ ਅੱਗੇ ਪੂਰਨੇ ਹਨ, ਉਹਨਾਂ ਨੇ ਗੁਰੂਆਂ ਨੇ ਜੋ ਮਰਿਆਦਾ ਚਲਾਈ ਹੈ, ਉਸ ਦੇ ਉੱਤੇ ਚੱਲੋ ਚੱਲਣਾ ਚਾਹੀਦਾ ਹੈ, ਨਾ ਕਿ ਝੂਠੇ ਤਿਉਹਾਰਾਂ ਦੇ ਵਿੱਚ ਨਹੀਂ ਫਸਣਾ ਚਾਹੀਦਾ। ਮੈਂ ਅੱਗੇ ਤੋਂ ਇਹੀ ਬੇਨਤੀ ਕਰਾਂਗਾ। ਪਰ ਮੇਰੇ ਤੋਂ ਬਚਨ ਕਰਦੇ ਸਮੇਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।